ਦੋਸਤੋ, ਸਾਨੂੰ ਪੰਛੀਆਂ ਨੂੰ ਪਾਣੀ ਰੱਖਣਾ ਚਾਹੀਦਾ ਗਾ। ਸੋ ਵੀਰੋ, ਪੰਛੀ ਸਾਡੇ ਵਿਹੜੇ 'ਚ ਆ ਚੁੱਕੇ ਨੇ। ਇਹ ਰੱਖਿਆ ਆਪਾਂ ਪਾਣੀ ਜੀ ਪੰਛੀਆਂ ਵਾਸਤੇ। ਜਦੋਂ ਆਉਂਦੇ ਨੇ ਤਾਂ ਆਪਾਂ ਪਾਣੀ ਪਾ ਦਿੰਦੇ ਹਾਂ ਜੀ ਵਿਚਾਰਿਆਂ ਨੂੰ। ਇੱਕ ਕਟੋਰੀ ਲੈ ਕੇ ਪੰਛੀ ਨੂੰ ਪਾਣੀ ਰੱਖ ਦਿੰਦੇ ਹਾਂ ਤੇ ਨਾਲ ਹੀ ਦਾਣੇ ਰੱਖ ਦਿੰਦੇ ਹਾਂ। ਜਦੋਂ ਵੀ ਕੋਈ ਪੰਛੀ ਆਵੇ ਤਾਂ ਪੀ ਲੈਂਦਾ ਗਾ। ਇਹ ਫਿਰਦੀ ਆ ਗਟਾਰ ਜੀ। ਦੇਖੋ, ਪੰਛੀ ਆ ਚੁੱਕੇ ਨੇ ਜੀ। ਆਹ ਦਰਖਤ ਆ ਜੀ ਘਰੇ, ਆਹ ਨਿੰਮ ਦਾ ਦਰਖਤ ਹੈ ਜੀ। ਠੀਕ ਹੈ ਜੀ। ਸਾਨੂੰ ਇਸੇ ਤਰ੍ਹਾਂ ਹੀ ਪਾਣੀ ਰੱਖ ਦੇਣਾ ਚਾਹੀਦਾ। ਤੇ ਇਹ ਹੈਗਾ ਜੀ ਜਾਮਣ ਦਾ ਬੂਟਾ। ਆਹ ਦੇਖੋ ਦੋਸਤੋ, ਪੰਛੀ ਚੀਕ ਰਹੇ ਨੇ ਵਿੱਚ। ਉਹ ਦੇਖੋ, ਗਿਟਾਰ ਆ ਚੁੱਕੀ ਹੈ। ਤੇ ਫਿਰਦੇ ਨੇ ਪੰਛੀ ਜੀ।